ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਨੀਰ ਦੇ ਹੱਥਾਂ 'ਚ ਪਾਕਿਸਤਾਨ ਦਾ ਕੰਟਰੋਲ, ਬਣਾਇਆ ਗਿਆ ਸੀ ਡੀ ਐਫ, ਰਾਸ਼ਟਰਪਤੀ ਤੋਂ ਖੋਹ ਕੇ ਆਸਿਮ ਨੂੰ ਮਿਲਿਆ ਪਰਮਾਣੂ ਬਟਨ। ਪਾਕਿਸਤਾਨ ਵਿੱਚ ਫੌਜ ਦਾ ਪ੍ਰਭਾਵ ਇੱਕ ਨਵੇਂ ਪੜਾਅ ਵਿੱਚ ਵਿੱਚ ਦਾਖਲ ਹੋ ਗਿਆ ਹੈ। ਫੌਜ ਮੁਖੀ ਜਨਰਲ ਅਸੀਮ ਆਸਿਮ ਮੁਨੀਰ ਨੂੰ ਵੀਰਵਾਰ ਨੂੰ ਪਾਕਿਸਤਾਨ ਦਾ ਪਹਿਲਾ ਚੀਫ ਆਫ ਡਿਫੈਂਸ ਫੋਰਸਿਜ਼ ਨਿਯੁਕਤ ਕੀਤਾ ਗਿਆ ਹੈ। ਇਹ ਅਹੁਦਾ ਹਾਲ ਹੀ ਵਿੱਚ ਲਾਗੂ ਕੀਤੇ ਗਏ ਸਤਾਈਵੇਂ ਸੰਵਿਧਾਨਿਕ ਸੋਧ ਦੇ ਤਹਿਤ ਬਣਾਇਆ ਗਿਆ ਹੈ। ਫੌਜ, ਹਵਾਈ ਸੈਨਾ ਅਤੇ ਜਲ ਸੈਨਾ ਦੇ ਸੁਪਰੀਮ ਕਮਾਂਡਰ ਬਣ ਗਏ ਹਨ। ਉਨ੍ਹਾਂ ਦਾ ਕਾਰਜਕਾਲ ਵੀ ਪੰਜ ਸਾਲ ਨਿਰਧਾਰਤ ਕੀਤਾ ਗਿਆ ਹੈ। ਇਸ ਸੋਧ ਤੋਂ ਬਾਅਦ Chairman Joint Chiefs of Staff Committee ਦਾ ਅਹੁਦਾ ਖਤਮ ਕਰ ਦਿੱਤਾ ਗਿਆ ਹੈ। ਇਹ ਭੂਮਿਕਾ ਉੱਨੀ ਸੌ ਉੱਨੀ ਸੌ ਛਿਹੱਤਰ ਤੋਂ ਮੌਜੂਦ ਸੀ, ਪਰ ਮੌਜੂਦਾ C J C S C general general Sahir Shamshad Mirza ਦੀ ਸੇਵਾ ਮੁਕਤੀ ਨਾਲ ਇਸ ਨੂੰ ਖਤਮ ਕਰ ਦਿੱਤਾ ਗਿਆ। ਚੌਵੀ ਕਰੋੜ ਦੀ ਆਬਾਦੀ ਅਤੇ ਪਰਮਾਣੂ ਸ਼ਕਤੀ ਵਾਲਾ ਪਾਕਿਸਤਾਨ ਲੰਬੇ ਸਮੇਂ ਤੋਂ ਨਾਗਰਿਕ ਅਤੇ ਫੌਜੀ ਸ਼ਾਸਨ ਵਿਚਕਾਰ ਘੁੰਮਦਾ ਰਿਹਾ ਹੈ। ਆਖਰੀ ਵਾਰ ਜਦੋਂ ਜਨਰਲ ਪਰਵੇਜ਼ ਮੁਸ਼ੱਰਫ ਨੇ ਉੱਨੀ ਸੌ ਨੜਿੰਨਵੇਂ ਵਿੱਚ ਸੱਤਾ 'ਤੇ ਕਬਜ਼ਾ ਕੀਤਾ ਤੇ ਖੁੱਲ੍ਹਾ ਫੌਜੀ ਸ਼ਾਸਨ ਸਥਾਪਿਤ ਕੀਤਾ ਸੀ, ਤਾਂ ਲੋਕਤੰਤਰੀ ਸਰਕਾਰਾਂ ਆਈਆਂ, ਪਰ ਫੌਜ ਦਾ ਪ੍ਰਭਾਵ ਮੌਜੂਦ ਮਜ਼ਬੂਤ ਰਿਹਾ। ਨਵੀਆਂ ਸੋਧਾਂ ਨੇ ਸੋਨੇ ਦੀ ਮਾਰਕੀਟ ਨੂੰ ਹੋਰ ਮਜ਼ਬੂਤ ਕਰ ਦਿੱਤਾ। ਹੁਣ ਪਰਮਾਣੂ ਹਥਿਆਰਾਂ ਦੀ ਕਮਾਂਡ ਵੀ ਸਿੱਧੇ ਤੌਰ 'ਤੇ ਸੀ ਡੀ ਐਫ ਜਾਮੀ ਆਸਿਮ ਮੁਨੀਰ ਦੇ ਕੰਟਰੋਲ ਹੇਠ ਹੋਵੇਗੀ। ਪਹਿਲਾਂ ਇਹ ਅਧਿਕਾਰ ਰਾਸ਼ਟਰਪਤੀ ਅਤੇ ਕੈਬਨਿਟ ਕੋਲ ਸੀ, ਪਰ ਹੁਣ ਮੁਨੀਰ ਨੂੰ ਸਿਖਰਲਾ ਕੰਟਰੋਲ ਦਿੱਤਾ ਗਿਆ ਹੈ। ਇਸ ਬਦਲਾਅ ਨੇ ਮੁਨੀਰ ਦੇ ਕਾਰਜਕਾਲ ਨੂੰ ਵੀ ਵਧਾ ਦਿੱਤਾ ਹੈ। ਉਹ ਅਸਲ ਵਿੱਚ ਸਤਾਈ ਨਵੰਬਰ ਦੋ ਹਜ਼ਾਰ ਸਤਾਈ ਨੂੰ ਸੇਵਾ ਮੁਕਤ ਹੋਣ ਵਾਲੇ ਸਨ, ਪਰ ਹੁਣ ਉਹ ਦੋ ਹਜ਼ਾਰ ਤੀਹ ਤੱਕ ਆਪਣੇ ਨਵੇਂ ਅਹੁਦੇ 'ਤੇ ਰਹਿਣਗੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।